Preview.
Aam Aadmi party Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਪ੍ਰਿੰਸੀਪਲ ਬੁੱਧ ਰਾਮ, ਸਟੇਟ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਅਤੇ doctor Sandeep Pathak, National General Secretary Organisation ਦੇ ਦਸਤਖਤਾਂ ਹੇਠ ਅੱਜ ਜਾਰੀ ਕੀਤੀ ਲਿਸਟ ਮੁਤਾਬਕ ਹਲਕਾ ਸ਼ਾਹਕੋਟ ਤੋਂ ਰਤਨ ਸਿੰਘ ਕਾਕੜ ਕਲਾਂ ਦੀ ਜਗ੍ਹਾ ਤੇ ਪਰਮਿੰਦਰ ਸਿੰਘ pinder pandori ਨੂੰ halkaincharge ਨਿਯੁਕਤ ਕੀਤਾ ਗਿਆ। ਇਸੇ ਤਰ੍ਹਾਂ ਦਸ ਹੋਰ ਹਲਕਾ ਇੰਚਾਰਜ, ਜਿਨ੍ਹਾਂ ਵਿੱਚ ਗਿੱਦੜਬਾਹਾ ਪ੍ਰੀਤਪਾਲ ਸਿੰਘ ਸ਼ਰਮਾ, ਦਾਖਾ ਤੋਂ ਕੇ ਐਨ ਐਸ ਕੰਗ, ਆਦਮਪੁਰ ਤੋਂ ਜੀਤ ਲਾਲ ਭੱਟੀ, ਫਿਲੌਰ ਤੋਂ ਪ੍ਰਿੰਸੀਪਲ ਪ੍ਰੇਮ ਕੁਮਾਰ, ਜਲੰਧਰ ਕੈਂਟ ਤੋਂ ਸੁਰਿੰਦਰ ਸਿੰਘ ਸੋਢੀ, ਮੁਕੇਰੀਆਂ ਤੋਂ ਜੀ ਐਸ ਮੁਲਤਾਨੀ, ਫਗਵਾੜਾ ਤੋਂ ਜੋਗਿੰਦਰ ਮਾਨ, ਨਵਾਂ ਸ਼ਹਿਰ ਤੋਂ ਲਲਿਤ ਮੋਹਨ ਪਾਠਕ, ਮਜੀਠਾ ਤੋਂ ਜੋਗਿੰਦਰਪਾਲ ਸਿੰਘ ਜੋਗਾ ਮਜੀਠੀਆ, ਕਪੂਰਥਲਾ ਤੋਂ ਗੁਰਸ਼ਰਨ ਕਪੂਰ ਨੂੰ ਨਿਯੁਕਤ ਕਰਕੇ halkaincharge ਨਿਯੁਕਤ ਕੀਤੇ ਗਏ।